ਮੀਤ ਪ੍ਰਧਾਨ ਸਰਦਾਰ ਜਗਦੀਪ ਸਿੰਘ ਨਕੱਈ ਜੀ, ਜੋ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੱਲੋਂ ਕੁਝ ਅਹਿਮ ਫੈਸਲੇ ਸਰਕਾਰ ਵੱਲੋਂ ਲਿੱਤੇ ਗਏ ਨੇ ਅਤੇ ਜਾਂ ਕੋਈ ਸਿੱਖ ਸਮਾਜ ਵਾਸਤੇ ਪਾਰ ਭਾਰਤੀ ਜਨਤਾ ਪਾਰਟੀ ਸਰਕਾਰ ਕਰ ਰਹੀ ਹੈ, ਉਹਦੇ ਵਾਸਤੇ ਅੱਜ ਇਹ ਜਿਹੜੀ ਪ੍ਰੈਸ ਵਾਰਤਾਲਾਪ ਹੈ। ਅਤੇ ਮੈਂ ਬੇਨਤੀ ਕਰੂੰਗਾ ਸਾਡੇ ਨਕਈ ਸਾਹਿਬ ਨੂੰ ਕਿ ਉਹ ਅੱਜ ਤੁਹਾਡੇ ਨਾਲ ਰੂਬਰੂ ਹੋਣਗੇ। ਨਕਈ ਸਾਹਿਬ ਸਾਡੇ ਨਾਲ ਬੈਠੇ, ਨਾਲ ਸ- ਸਰਦਾਰ ਹਰਬੰਸ ਸਿੰਘ ਜੀ ਨੇ, ਸਾਡੇ ਮੰਡਲ ਪ੍ਰਧਾਨ ਨੇ ਅ, ਜੋਗਾ ਅ, ਮੰਡਲ ਦੇ ਭੈਣੀ ਬਾਗਾ ਮੰਡਲ ਦੇ ਮੰਡਲ ਪ੍ਰਧਾਨ।
ਸਰ ਸਰ ਕਿਸ ਸੰਬੰਧੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ?
ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਕਿ ਸਿੱਖ ਕੌਮ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ। ਕੱਲ੍ਹ ਕੈਬਨਿਟ 'ਚ ਉਹਨਾਂ ਨੇ ਸਤਾਈ ਸੌ ਤੀਹ ਕਰੋੜ ਰੁਪਈਆ ਹੇਮਕੁੰਟ ਸਾਹਿਬ ਵਾਸਤੇ ਪਾਸ ਕੀਤਾ, ਕਿਉਂਕਿ ਹੇਮਕੁੰਟ ਸਾਹਿਬ ਇੱਕ ਬਹੁਤ ਹੀ ਪਵਿੱਤਰ ਸਥਾਨ ਹੈ ਗੁਰੂ ਗੋਬਿੰਦ ਸਾਹਿਬ ਦਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ, ਜਿੱਥੇ ਕਿ ਸਾਡੇ ਦਸਵੇਂ ਪਾਤਸ਼ਾਹ ਨੇ ਤਪੱਸਿਆ ਕੀਤੀ ਅਤੇ ਸੰਸਾਰ ਭਰ 'ਚੋਂ ਉੱਥੇ ਦੁਨੀਆ ਜਾਂਦੀ ਹੈ। ਅਤੇ ਪਰ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਿਲ ਸੀ, ਤੁਰ ਕੇ ਜਾਣਾ ਪੈਂਦਾ। ਪਹਿਲਾਂ ਗੋਬਿੰਦ ਧਾਮ ਆਉਂਦਾ, ਫਿਰ ਗੋਬਿੰਦ ਘਾਟ ਆਉਂਦਾ, ਫਿਰ ਹੇਮਕੁੰਟ ਦੇ ਵੀ ਗਿਆ ਸੀ ਤਰਾਸੀ 'ਚ ਅਤੇ ਦੋ ਰਾਤਾਂ ਰਹਿ ਕੇ ਗਏ ਸੀ ਅਤੇ ਕਾਫੀ ਮੁਸ਼ਕਿਲ ਸੀ, ਲੋਕ ਘੋੜੇ ਲੈ ਕੇ ਅਤੇ ਹੋਰ ਸਾਰਾ ਕੁਛ ਜਾਂਦੇ ਸੀ। ਅਤੇ ਹੇਮਕੁੰਟ ਸਾਹਿਬ ਜੀ ਜਿਹੜਾ ਕਿ ਬਹੁਤ ਹੀ ਪਵਿੱਤਰ ਸਥਾਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਦਸਵੇਂ ਪਾਤਸ਼ਾਹ ਨੇ, ਜਿਵੇਂ ਕਿ ਦੱਸਦੇ ਹੈ ਵੀ ਉੱਥੇ ਤਪੱਸਿਆ ਕੀਤੀ ਸੀ, ਤਪੱਸਿਆ ਕੀਤੀ ਸੀ। ਸ਼ਬਦ ਵੀ ਹੈ, ਹੇਮਕੁੰਟ ਪਰਬਤ ਹੈ ਜਹਾਂ ਸਪਤ ਸਰਿੰਗ ਸੋਭਿਤ ਹੈ ਤਹਾਂ, ਤਹਾਂ ਹਮ ਆਦਿਕ ਤਪੱਸਿਆ ਸਾਧੀ ਮਹਾਕਾਲ ਕਾਲ ਕਾ ਰਾਧੀ। ਵੀ ਸੱਤ ਉੱਥੇ ਪਹਾੜੀਆਂ ਨੇ, ਚੋਟੀਆਂ ਨੇ, ਜਿਹਦੇ ਵਿਚਾਲੇ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪਰਮਾਤਮਾ ਦੀ ਅਰਾਧਨਾ ਕੀਤੀ ਅਤੇ ਪਰਮਾਤਮਾ ਨੂੰ ਪਾਇਆ। ਅਤੇ ਉੱਥੇ ਪਰਮਾਤਮਾ ਨੇ ਕਿਹਾ ਵੀ ਦਸਵੇਂ ਪਾਤਸ਼ਾਹ ਨੂੰ ਕਿ ਤੁਸੀਂ ਮਾਤ ਲੋਕ ਵਿੱਚ ਜਾਓ, ਮਾਤ ਲੋਕ ਵਿੱਚ ਜਾ ਕੇ ਧਰਮ ਦਾ ਪ੍ਰਚਾਰ ਕਰੋ, ਧਰਮ ਦਾ ਪ੍ਰਚਾਰ ਕਰੋ ਅਤੇ ਆਪਾਂ ਕਹਿੰਦੇ ਵੀ ਅਧਰਮ ਦਾ ਨਾਸ਼ ਹੋਵੇ। ਅਤੇ ਫਿਰ ਉਹ ਤੋਂ ਬਾਅਦ ਸਾਰੀ ਜੀਵਨੀ ਜਿਹੜੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਹੋਈ ਹੈ, ਉਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਵੀ ਕਿਵੇਂ ਉਹਨਾਂ ਨੇ ਸੱਚ ਦੇ ਪਹਿਰਾ ਦਿੰਦਾ ਹੋਇਆ ਕਿਵੇਂ ਆਪਦਾ ਸਰਬੰਸ ਵਾਰਿਆ। ਅਤੇ ਕੱਲ੍ਹ ਮੈਂ ਦਿੱਲੀ ਸੀ, ਦਿੱਲੀ 'ਚ ਸੀ ਅਤੇ ਉੱਥੇ ਸਾਡੇ ਸਾ ਸਤਿਕਾਰਯੋਗ ਸਰ ਇਕਬਾਲ ਸਿੰਘ ਜੀ ਲਾਲਪੁਰਾ ਕੋਲੇ ਜਾਣਾ ਸੀ, ਕੁਛ ਕੰਮ ਸੀ, ਉਹਨਾਂ ਨਾਲ ਮੈਂ ਕੁਦਰਤੀ ਫੋਨ ਲਾ ਲਿਆ। ਅਤੇ ਜਦ ਮੈਂ ਫੋਨ ਲਾਇਆ ਤਾਂ ਉਹਨਾਂ ਨੇ ਕਿਹਾ ਵੀ ਕਿੱਥੇ ਆ? ਮੈਂ ਕਿਹਾ ਜੀ ਮੈਂ ਦਿੱਲੀ ਆ। ਕਹਿੰਦੇ ਆ ਜਾ, ਤੇਰਾ ਮੂੰਹ ਮਿੱਠਾ ਕਰਾਉਂਦਾ।
ਕਹਿੰਦੇ ਜਿੱਥੇ ਮੋਦੀ ਸਾਹਿਬ ਨੇ ਪਹਿਲਾਂ ਬਹੁਤ ਸਾਰੇ ਕੰਮ ਕੀਤੇ ਨੇ ਸਿੱਖ ਕੌਮ ਵਾਸਤੇ, ਅੱਜ ਵੀ ਇੱਕ ਬਹੁਤ ਵੱਡਾ ਤੋਹਫਾ ਆਪਣੀ ਕੌਮ ਨੂੰ ਦਿੱਤਾ ਹੈ, ਜਿਹੜਾ ਕਿ ਰੋਪਵੇ ਵਾਸਤੇ ਸਤਾਈ ਸੌ ਤੀਹ ਕਰੋੜ ਰੁਪਏ ਉਹਨਾਂ ਨੇ ਮਨਜ਼ੂਰ ਕੀਤੇ ਨੇ। ਤੇ ਸਾਡੇ ਨਾਲ ਇਸ ਵੇਲੇ ਮੌਜੂਦ ਮੌਜੂਦ ਨੇ ਮੇਰੇ ਸਤਿਕਾਰਯੋਗ ਸਾਡੇ ਪ੍ਰਧਾਨ ਜੀ ਆਪਣੇ ਜੈਨ ਸਾਹਿਬ। ਤੇ ਮਾਫ ਕਰਨਾ, ਇਹ ਅੱਜ ਪ੍ਰੈਸ ਕਾਨਫਰੰਸ ਜਿਹੜਾ ਕਾਹਲੀ 'ਚ ਰੱਖੀ ਗਈ। ਤੇ ਤੁਸੀਂ ਇਹ ਵੀ ਵੇਖੋ, ਬੀਜੇਪੀ ਨੇ ਬਹੁਤ ਸਾਰੇ ਜਿਹੜੇ ਕੰਮ ਨੇ ਉਹ ਸਿੱਖ ਕੌਮ ਵਾਸਤੇ ਕੀਤੇ। ਇਹ ਤੋਂ ਪਹਿਲਾਂ ਮੋਦੀ ਸਾਹਿਬ ਦੇ ਅਣਗਿਣਤ ਕੰਮ, ਜਿਵੇਂ ਕਰਤਾਰਪੁਰ ਸਾਹਿਬ ਦਾ ਲਾਂਘਾ ਜੀ, ਫਿਰ ਲਾਲ ਕਿਲ੍ਹੇ 'ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ, ਜਿੱਥੇ ਕਿ ਉਸੇ ਲਾਲ ਕਿਲ੍ਹੇ ਤੋਂ ਹੁਕਮ ਹੋਏ ਸੀ ਹੁਕਮ ਹੋਏ ਸੀ ਉਹਨਾਂ ਦਾ ਸੀਸ ਕਲਮ ਕਰਨ ਵਾਸਤੇ, ਉੱਥੇ ਪ੍ਰਕਾਸ਼ ਪੁਰਬ ਆਪਣਾ ਨੌਵੇਂ ਪਾਤਸ਼ਾਹ ਦਾ ਮਨਾਇਆ ਗਿਆ। ਫਿਰ ਆਪਣਾ ਜੀ ਐਸ ਟੀ ਲੰਗਰ 'ਤੇ ਖਤਮ ਕੀਤਾ, ਐਫ ਸੀ ਆਰ ਏ ਖੋਲ੍ਹੀ, ਬੰਦਾ ਸਿੰਘ ਬਹਾਦਰ ਦੀ ਸ਼ਤਾਬਦੀ ਮਨਾਈ ਗਈ ਅਤੇ ਆਪਣੇ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਮਨਾਇਆ। ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਉੱਨੀ ਸੌ ਨੜਿਨਵੇਂ 'ਚ ਬੀਜੇਪੀ ਦੀ ਸਰਕਾਰ ਸੀ ਅਤੇ ਵਾਜਪਾਈ ਸਾਹਿਬ ਉਦੋਂ ਪ੍ਰਧਾਨ ਮੰਤਰੀ ਸੀ। ਜਦੋਂ ਖਾਲਸਾ ਖਾਲਸਾ ਖਾਲਸੇ ਦੀ ਸਾਜਣਾ ਦਿਵਸ ਉੱਨੀ ਸੌ ਨੜਿਨਵੇਂ 'ਚ ਮਨਾਇਆ ਗਿਆ, ਉਦੋਂ ਸੌ ਕਰੋੜ ਰੁਪਇਆ ਦਿੱਤਾ। ਮੈਂ ਤੁਹਾਨੂੰ ਇਹ ਤਾਂ ਦੱਸਦਾ ਕਿ ਹਮੇਸ਼ਾ ਹੀ ਸਿੱਖਾਂ ਦੇ ਪ੍ਰਤੀ ਬਹੁਤ ਵਧੀਆ ਮੋਦੀ ਸਾਹਿਬ ਅਤੇ ਬੀਜੇਪੀ ਰਹੀ ਹੈ। ਇਹ ਤਾਂ ਠੀਕ ਹੈ, ਕਈ ਸੱਜਣ ਕੂੜ ਪ੍ਰਚਾਰ ਕਰਦੇ ਨੇ, ਅਤੇ ਜਿਹੜਾ ਕਿ ਜਿਹੜੀਆਂ ਪਾਰਟੀਆਂ ਨੂੰ ਕੰਮ ਕਰਨਾ ਚਾਹੀਦਾ ਸੀ ਉਹਨਾਂ ਨੇ ਕੱਖ ਨਹੀਂ ਕੀਤਾ। ਅੱਜ ਜਦ ਵੀਰ ਬਾਲ ਦਿਵਸ ਮਨਾਇਆ ਅਤੇ ਇੰਟਰਨੈਸ਼ਨਲ ਪੱਧਰ 'ਤੇ, ਨੈਸ਼ਨਲ ਪੱਧਰ 'ਤੇ ਮਨਾਇਆ, ਅਤੇ ਜਦੋਂ ਇੰਟਰਨੈਸ਼ਨਲ ਪੱਧਰ 'ਤੇ ਦਿਖਾਇਆ ਗਿਆ ਤੁਹਾਡੇ ਪ੍ਰੈਸ ਦੇ ਜ਼ਰੀਏ, ਤਾਂ ਮੈਨੂੰ ਯਾਦ ਆ ਮੈਨੂੰ ਕੈਨੇਡਾ ਅਮਰੀਕਾ 'ਚੋਂ ਫੋਨ ਆਏ ਅਤੇ ਮੈਨੂੰ ਕਹਿਣ ਲੱਗੇ, ਕਹਿੰਦੇ ਯਾਰ ਜਿਹੜੀ ਤੁਹਾਡੀ ਪਹਿਲੀ ਪਾਰਟੀ ਆ ਉਹਨੂੰ ਇਹ ਕੰਮ ਕਰਨੇ ਚਾਹੀਦੇ ਸੀ ਅਤੇ ਇਹ ਤਾਂ ਬੀਜੇਪੀ ਕਰ ਰਹੀ। ਮੈਂ ਕਿਹਾ ਯਾਰ ਮੈਂ ਹੁਣ ਇਹ ਗੱਲ ਕੀ ਕਹਿ ਸਕਦਾ ਕੀ ਨਹੀਂ, ਕੀ ਕਹਿ ਸਕਦਾ ਕੀ ਨਹੀਂ। ਸੋ ਸਤਾਈ ਸੌ ਤੀਹ ਕਰੋੜ ਰੁਪਇਆ ਜਿੱਥੇ ਕਿ ਕਈ ਬੁੜਿਆਂ ਬੱਚਿਆਂ ਤੋਂ ਜਾਇਆ ਨਹੀਂ ਸੀ ਜਾ ਸਕਦਾ, ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਕਿ ਐਡਾ ਐਡਾ ਵੱਡਾ ਉਪਰਾਲਾ ਸਾਡੇ ਵਾਸਤੇ ਕੀਤਾ। ਦੂਜੀ ਗੱਲ, ਹਮੇਸ਼ਾ ਹੀ ਅਕਾਲੀ ਦਲ ਉੱਨੀ ਸੌ ਚੁਰਾਸੀ ਦੇ ਦੰਗਿਆਂ ਦਾ ਡੌਂਡਕੀ ਪਿੱਟਦਾ ਹੁੰਦਾ ਸੀ ਅਤੇ ਇਹ ਵੀ ਕਰਦੇ ਹੁੰਦੇ ਸੀ ਕਿ ਉੱਨੀ ਸੌ ਚੁਰਾਸੀ ਦੀਆਂ ਜਿਹੜੀਆਂ ਵਿਧਵਾਵਾਂ ਉਹਨਾਂ ਨੂੰ ਪਰੇਡ ਕਰ ਦਿੰਦੇ ਸੀ। ਕੀਤਾ ਕਰਾਇਆ ਕੱਖ ਨਹੀਂ ਸੀ, ਤਿੰਨ ਸਾਲ ਪੰਦਰਾਂ ਸਾਲ ਰਾਜ ਕਰ ਲਿਆ। ਇਹ ਮੋਦੀ ਸਾਹਿਬ ਹੀ ਨੇ ਕਿ ਜਿਹੜੇ ਕਿ ਸੱਜਣ ਕੁਮਾਰ ਵਰਗੇ ਸੱਜਣ ਕੁਮਾਰ ਵਰਗੇ ਉਹਨਾਂ ਨੂੰ ਦੋ ਦੋ ਉਮਰ ਕੈਦਾਂ ਦਿੱਤੀਆਂ। ਮੈਂ ਕਹਿੰਦਾ ਮਰ ਕੇ ਨਿਕਲ ਗਏ ਜੇਲ੍ਹ ਚੋਂ ਉਹ, ਜਿਨ੍ਹਾਂ ਨੇ ਕਿ ਉੱਨੀ ਸੌ ਚੁਰਾਸੀ ਦੇ ਦੰਗਿਆਂ ਨੂੰ ਲੀਡ ਕੀਤਾ ਸੀ ਲੀਡ ਕੀਤਾ ਸੀ ਅਤੇ ਉਹਨਾਂ ਦੇ ਚੇਲੇ ਝਾਟਕਿਆਂ ਨੂੰ ਵੀ ਜੇਲ੍ਹ 'ਚ ਬੰਦ ਕੀਤਾ, ਜਿਹੜਾ ਜਿਹਦਾ ਨਾਂ ਹੈ ਬਲਵਾਨ ਖੋਖਰ, ਕੈਪਟਨ ਭਾਗਮਲ, ਗਿਰਧਾਰੀ ਲਾਲ ਤੇ ਹੋਰ ਬਥੇਰੇ ਨਾਂ ਨੇ, ਮਹਿੰਦਰ ਯਾਦਵ, ਕ੍ਰਿਸ਼ਨ ਖੋਖਰ, ਯਸ਼ਪਾਲ ਸਿੰਘ ਤੇ ਨਾਲ ਹੁਣ ਅੱਗੇ ਵਾਰੀ ਹੈ ਜਗਦੀਸ਼ ਟਾਈਟਲਰ ਰੁਕਿਆ ਦੀ। ਹੋਰ ਜਿਨ੍ਹਾਂ ਨੇ ਕਾਨਪੁਰ 'ਚ ਵੀ ਦੰਗੇ ਕਰਾਏ, ਉਹ ਵੀ ਅੰਦਰ ਨੇ। ਮੈਂ ਕਹਿੰਦਾ ਸਦਕੇ ਜਾਂਦੇ ਹਾਂ ਉਹੋ ਜਿਹੇ ਵਕੀਲਾਂ ਦੇ, ਫੁਲਕਾ ਸਾਹਿਬ ਵਰਗਿਆਂ ਦੇ, ਜਿਨ੍ਹਾਂ ਨੇ ਕਿ ਇਸ ਗੱਲ ਨੂੰ ਉਭਾਰਿਆ ਤੇ ਲੋਕਾਂ ਦੀਆਂ ਹਾਮੀਆਂ ਭਰੀਆਂ। ਮੈਨੂੰ ਇਹ ਵੀ ਯਾਦ ਹੈ ਜਦ ਸਤਾਨਵੇਂ ਦੀ ਅਕਾਲੀ ਦਲ ਦੀ ਸਰਕਾਰ ਬਣੀ, ਮੈਨੂੰ ਐਮ ਐਸ ਗਿੱਲ ਨੇ, ਜਿਹੜੇ ਕਿ ਇੱਕ ਆਪਣੇ ਸਪੋਰਟਸ ਮਿਨਿਸਟਰ ਰਹੇ ਨੇ, ਠੀਕ ਹੈ, ਕਿਸੇ ਕਾਰਨ ਕਾਂਗਰਸ ਚਲੇ ਗਏ ਸੀ, ਉਹਨਾਂ ਨੇ ਬੁਲਾ ਕੇ ਕਿਹਾ ਕਿ ਉੱਨੀ ਸੌ ਚੁਰਾਸੀ ਦਾ ਆਪਾਂ ਯਾਦ ਕਰ ਲੈਂਦੇ ਹਾਂ, ਦਿੱਲੀ ਦੇ ਦੰਗੇ ਯਾਦ ਕਰ ਲੈਂਦੇ ਹਾਂ, ਜਿਹੜੇ ਉੱਥੇ ਜਿਨ੍ਹਾਂ ਦੇ ਘਰ ਉਜੜਿਆ ਉਹਨਾਂ ਵਾਸਤੇ ਵੀ ਤਾਂ ਕੁਛ ਕਰ ਦਿਓ, ਵੀ ਕਿਰਪਾ ਕਰਕੇ ਮੁੜ ਵਸੇਬੇ 'ਚ ਲਿਆਉਣ ਵਾਸਤੇ ਉਹਨਾਂ ਨੂੰ ਪਲਾਟ ਤੇ ਬੂਥ ਕੱਟ ਕੇ ਦੇ ਦਿਓ, ਸਰਕਾਰ ਨਾਲ ਗੱਲ ਕਰੋ। ਮੈਨੂੰ ਯਾਦ ਹੈ ਤੇ ਮੈਂ ਗੱਲ ਕੀਤੀ ਧਾਮਾਂ ਵਾਸਤੇ ਤੇ ਹੋਰ ਸਾਰਾ ਕੰਮਾਂ ਵਾਸਤੇ ਇੰਨੇ ਪੈਸੇ ਦਿੱਤੇ, ਤੇ ਨਾਲ ਹੀ ਜਿਹੜੇ ਬੰਦਿਆਂ ਨੇ ਸਿੱਖ ਕੌਮ ਤੇ ਸਿੱਖਾਂ ਤੇ ਜ਼ਾਲਮ ਗੱਲਾਂ ਕੀਤੀਆਂ, ਮੈਂ ਕਹਿੰਦਾ ਰੌਂਗਟੇ ਖੜੇ ਹੋ ਜਾਂਦੇ ਨੇ। ਜੇ ਤੁਸੀਂ ਅੱਜ ਵੀ ਉਹ ਉੱਨੀ ਸੌ ਚੁਰਾਸੀ ਦੀਆਂ ਰੀਲਾਂ ਦੇਖ ਲਓ, ਕਿਵੇਂ ਮੈਂ ਕਹਿੰਦਾ ਟਾਇਰ ਜਲਦੇ ਟਾਇਰ ਸਿੱਖਾਂ ਦੇ ਗਲ 'ਚ ਪਾ ਦਿੱਤੇ ਸੀ ਤੇ ਕਿਹਾ ਸੀ ਕਿ ਇਹ ਡਿਸਕੋ ਡਾਂਸ ਕਰਦੇ ਆ, ਦੇਖੋ ਸਿੱਖ ਕਿਵੇਂ ਨੱਚਦੇ ਆ। ਘਰ ਪੱਟਤੇ ਸੀਗੇ, ਘਰ ਪੱਟਤੇ ਸੀ ਤੇ ਲੜਕੀਆਂ ਨੂੰ ਰੇਪ ਕੀਤਾ ਸੀ ਤੇ ਹੋਰ ਸਾਰਾ ਕੁਛ ਹੈ। ਤੇ ਬੜੇ ਵੱਡੇ ਵੱਡੇ ਪਰਿਵਾਰ, ਵੱਡੇ ਵੱਡੇ ਪਰਿਵਾਰ ਹਿੱਲ ਗਏ ਸੀ, ਜਿਨ੍ਹਾਂ ਚੋਂ ਕਿ ਮਜੀਠੀਆ ਪਰਿਵਾਰ ਵੀ ਸੀ। ਮੈਨੂੰ ਯਾਦ ਹੈ ਦੱਸਦੇ ਸੀ ਕਿ ਕਿਵੇਂ ਉੱਥੇ ਹਾਲਾਤ ਹੋਏ ਤੇ ਕਿਵੇਂ ਲੋਕਾਂ ਨੇ ਬਚਾਇਆ। ਤੇ ਕਈ ਸੱਜਣ ਇਹੋ ਜਿਹੇ ਨੇ ਕਿ ਡਰਦੇ ਮਾਰੇ, ਜਿਨ੍ਹਾਂ ਦੇ ਬੜੇ ਵੱਡੇ ਵੱਡੇ ਬਿਜ਼ਨਸ ਸੀ ਚੰਡੀਗੜ੍ਹ ਤੇ ਪੰਜਾਬ 'ਚ ਹੋਰ ਥਾਂ ਆਏ ਸੀ, ਪਰ ਇਹਨਾਂ ਚਾਲੀ ਸਾਲਾਂ 'ਚ ਕਿਸੇ ਨੇ ਕੱਖ ਨਹੀਂ ਸੀ ਕੀਤਾ। ਇਹ ਤਾਂ ਮੋਦੀ ਸਾਹਿਬ ਨੇ ਹੀ ਇਹ ਫੜ ਕੇ ਸਾਰੇ ਅੰਦਰ ਕੀਤੇ ਹੈ ਤੇ ਇੱਕ ਆਸ ਸਿੱਖਾਂ 'ਚ ਜਾਗੀ ਹੈ। ਸੋ ਅੱਜ ਮੈਂ ਤੇ ਸਾਡੀ ਟੀਮ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਹੜਾ ਕਿ ਸਿੱਖ ਕੌਮ ਵਾਸਤੇ ਐਡਾ ਉਪਰਾਲਾ ਕੀਤਾ। ਉਹਨਾਂ ਦਾ ਫੇਰ ਫੇਰ ਧੰਨਵਾਦ ਤੇ ਧੰਨਵਾਦ ਤੁਹਾਡਾ ਜਿਹੜਾ ਕਿ ਤੁਸੀਂ ਸਾਰੇ ਲੋਕਾਂ 'ਚ ਇਹ ਗੱਲ ਪਹੁੰਚਾਉਣੀ ਹੈ। ਸ਼ੁਕਰੀਆ।
ਸਰ, ਇਹ ਕਿੰਨੇ ਚਿਰ ਦਾ ਪ੍ਰੋਜੈਕਟ ਹੈ, ਕਿੰਨੇ ਚਿਰ 'ਚ ਜਿਹੜਾ ਰੋਪਵੇ ਤਿਆਰ ਹੋ ਜਾਏਗਾ ਤੇ ਕਦੋਂ ਇਸ ਦੀ ਮਤਲਬ ਸ਼ੁਰੂ ਹੋਣਾ?
ਵੇਖੋ, ਇਹ ਤਾਂ ਹੁਣ ਮੈਨੂੰ ਇੰਨਾ ਪਤਾ ਨਹੀਂ, ਮੈਂ ਤਾਂ ਕੱਲ੍ਹ ਮੈਨੂੰ ਦੱਸਿਆ ਗਿਆ, ਪਰ ਕੋਈ ਵੀ ਪ੍ਰੋਜੈਕਟ ਨੇ ਬੀਜੇਪੀ ਨੇ ਵਿੱਚ ਨਹੀਂ ਛੱਡੇ। ਇਹ ਇਕੱਲਾ ਨਾਲ ਜਿੱਥੇ ਕਿ ਹੇਮਕੁੰਟ ਸਾਹਿਬ ਨੂੰ ਪੈਸੇ ਦਿੱਤੇ ਨੇ, ਉੱਥੇ ਸ਼੍ਰੀ ਕੇਦਾਰਨਾਥ। ਤੁਹਾਨੂੰ ਆਪ ਨੂੰ ਪਤਾ ਲੱਗ ਰਿਹਾ ਵੀ ਦੁਨੀਆ ਕੀ ਕਹਿਣ ਲੱਗ ਗਈ।
ਦੁਨੀਆ ਕੀ ਕਹਿਣ ਲੱਗ ਗਈ, ਦੁਨੀਆ ਅੱਕ ਚੁੱਕੀ ਹੈ। ਜਿਹੜੇ ਆਮ ਆਦਮੀ ਵਾਲੇ ਆਏ ਸੀ, ਆਮ ਆਦਮੀ ਵਾਲੇ ਬਦਲਾਅ ਵਾਸਤੇ ਆਏ ਸੀ, ਬਦਲਾਅ ਵਾਸਤੇ ਆਏ ਸੀ। ਤੇ ਮੈਂ ਹੈਰਾਨ ਆ ਵੀ ਜਿਹੜੇ ਕੱਟੜ ਬੰਦੇ ਸੀਗੇ ਕਈ ਐਂਟੀ ਬੀਜੇਪੀ, ਜਿਹੜੇ ਕਿ ਸਾਨੂੰ ਵੀ ਗਾਲਾਂ ਕੱਢਦੇ, ਉਹ ਵੀ ਹੁਣ ਕਹਿੰਦੇ ਆ, ਕਹਿੰਦੇ ਜੀ ਅਸੀਂ ਕਹਿੰਦੇ ਆ ਕਿ ਵੀ ਇਹੀ ਜਿਹੀ ਸਰਕਾਰ ਆਵੇ ਜਿੱਥੇ ਕਿ ਗੈਂਗਸਟਰਾਂ ਨੂੰ ਤੇ ਹੋਰ ਠੱਲ ਪਵੇ ਤੇ ਪੰਜਾਬ ਤਰੱਕੀ ਵਾਲੇ ਰਾਹ ਵੱਲ ਚੱਲੇ। ਇਹ ਦੁਨੀਆ ਗੱਲਾਂ ਕਰਨ ਲੱਗ ਪਈ ਹੈ।
ਸਰ ਤੁਸੀਂ ਸਰ ਜਿਵੇਂ ਗੱਲ ਕੀਤੀ ਹੈ, ਮੋਦੀ ਸਾਹਿਬ ਨੇ ਬਹੁਤ ਵੱਡਾ ਤੋਹਫਾ ਦਿੱਤਾ ਪੰਜਾਬ ਦੇ ਲੋਕਾਂ ਨੂੰ, ਪਰ ਜੇ ਆਪਾਂ ਗੱਲ ਕਰ ਲਈਏ, ਕੁਝ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕੋਲ ਗਈਆਂ ਸੀ ਅਤੇ ਸਾਰੇ ਹੀ ਵਰਗ ਜਿਹੜੇ ਕਿਸਾਨ ਜਥੇ ਉਹਦੇ ਵਿੱਚ ਸ਼ਾਮਲ ਸੀ, ਪਰ ਉਹਨਾਂ ਨੂੰ ਨਿਰਾਸ਼ਾ ਹੋਈ ਹੈ, ਇਹਦੇ ਬਾਰੇ ਕਿਵੇਂ ਕਹਿਣਾ ਚਾਹੋਗੇ?
ਦੇਖੋ, ਕਾਨੂੰਨ ਵਾਪਸ ਹੋਏ ਨੇ, ਕਾਨੂੰਨ ਕੀਤੇ ਹੈ, ਐਮ ਐਸ ਪੀ ਦੇ ਰਹੇ ਹੈ, ਬਹੁਤ ਕੁਛ ਗੱਲਾਂ ਹੋ ਰਹੀਆਂ। ਹੁਣ ਕੱਲ੍ਹ ਪਰਸੋਂ ਜੋ ਕਿਸਾਨਾਂ ਨਾਲ ਹੋਇਆ, ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ, ਇਹੋ ਜਿਹੀ ਗੱਲ ਤਾਂ ਕੋਈ ਕੀਤੀ ਨਹੀਂ।
ਜੀ।
ਉੱਥੇ ਡਾਂਗ ਚਲਾਈ ਆ, ਬੁਰਾ ਹਾਲ ਕੀਤਾ ਅਤੇ ਹਲਕਾਂ ਚੱਕੇ ਵੀ ਇਹ ਆਪਣੇ ਭਗਵੰਤ ਮਾਨ ਦੀ ਸਰਕਾਰ ਨੇ ਹੀ ਸੀ। ਸੋ ਗੱਲਾਂ ਕਈ ਨੇ, ਪਰ ਕਿਸਾਨਾਂ ਦੇ ਪ੍ਰਤੀ, ਕਿਉਂਕਿ ਸਾਡੀ ਜਿਹੜੀ ਐਗਰੀਕਲਚਰ ਧੰਦਾ ਜਿਹੜਾ ਅੱਸੀ ਪਰਸੈਂਟ ਲੋਕ ਪੰਜਾਬ 'ਚ ਖੇਤੀ ਸਹਾਇ ਖੇਤੀ ਨਾਲ ਜੁੜੇ ਹੋਏ ਨੇ। ਸੋ ਖੇਤੀ ਨੂੰ ਜਿਉਂਦਾ ਰੱਖਣ ਵਾਸਤੇ ਸਰਕਾਰ ਹਰ ਕਦਮ ਕਰ ਰਹੀ ਹੈ। ਮੈਂ ਇਹਨਾਂ ਗੱਲਾਂ 'ਚ ਕਈਆਂ 'ਚ ਜਾਣਾ ਨਹੀਂ ਪੈਣਾ ਚਾਹੁੰਦਾ, ਕਿਉਂਕਿ ਪਹਿਲਾਂ ਵੀ ਸਾਡੇ ਐਚ ਐਮ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਕਿਉਂ ਤੇਲ ਜਿਹੜਾ ਕਿ ਮਲੇਸ਼ੀਆ ਤੋਂ ਆਉਂਦਾ ਸੀ, ਪਾਮ ਆਇਲ, ਕਿਉਂ ਅਸੀਂ ਬਾਹਰੋਂ ਲੈ ਕੇ ਆਈਏ, ਸਾਡੇ ਆਪਦੇ ਆਇਲ ਸੀਡ ਬਹੁਤ ਨੇ, ਹੋਰ ਸਾਰਾ ਕੁਝ ਵੀ ਪੰਜਾਬ 'ਚ ਜਿਹੜਾ ਕਿ ਪੰਜਾਬ ਕੀ ਜਿਹੜਾ ਹਿੰਦੁਸਤਾਨ ਜਿਹੜਾ ਫੂਡ ਪ੍ਰੋਸੈਸਿੰਗ ਦਾ ਕੰਮ ਸੀ, ਅੱਧੇ ਤੋਂ ਅੱਧਾ ਪਰਸੈਂਟ ਵੀ ਨਹੀਂ ਹੋਇਆ। ਹਲਕਾ ਖੇਤੀ ਪ੍ਰਧਾਨ ਸੂਬਾ ਪੰਜਾਬ। ਸੋ ਬਹੁਤ ਕੁਛ ਹੈ, ਦੇਖੋ।
ਠੀਕ ਹੈ।